ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ PanjAab Talk news ਦੇ ਨਾਲ ਤੇ ਮੈਂ ਹਾਂ ਚਿੰਮੂ ਹਜ਼ਾਰੇ ਵਾਲਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ। ਇੱਧਰ ਵਾਲੇ ਪਾਸੇ ਸਹਾਇਕ ਨੂੰ ਕਹਾਂਗਾ ਕਿ ਇੱਕ ਵਾਰੀ ਨਿਗਾਹ ਮਾਰੀ ਜਾਵੇ, ਜਗਦੀਪ ਕੰਬੋਜ ਗੋਲਡੀ ਦੇ ਬਿਲਕੁਲ ਹੈ ਰਿਹਾਇਸ਼ ਦੇ ਮੂਹਰੇ ਧਰਨਾ ਲੱਗਿਆ ਹੈ। ਧਰਨਾ ਲੱਗਿਆ ਹੈ, PS TET pass ਹੈ, ਜਿਹੜੇ ਅਧਿਆਪਕ ਨੇ, ਬੇਰੁਜ਼ਗਾਰ ਅਧਿਆਪਕਾਂ ਨੇ ਧਰਨਾ ਲਾਇਆ ਹੈ। ਮੈਂ ਸਹਾਇਕ ਨੂੰ ਕਹਾਂਗਾ ਕਿ ਇੱਕ ਵਾਰੀ ਇੱਧਰ ਵਾਲੇ ਪਾਸੇ ਨਿਗਾਹ ਮਾਰੀ ਜਾਵੇ ਕਿ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਜਗਦੀਪ ਕੰਬੋਜ ਗੋਲਡੀ MLA Jalalabad ਦੀ ਜਿਹੜੀ ਰਿਹਾਇਸ਼ ਹੈ, ਉਹਦੇ ਗੇਟ ਮੂਹਰੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਦੇ ਉੱਪਰ ਹੈ ਜਿਹੜਾ ਧਰਨਾ ਜਿਹੜਾ ਹੈ ਲਗਾ ਦਿੱਤਾ ਗਿਆ ਹੈ। PTS ਹੈ, ਟੈਟ ਪਾਸ ਜਿਹੜੇ ਅਧਿਆਪਕ ਨੇ ਬੇਰੁਜ਼ਗਾਰ, ਉਹਨਾਂ ਵੱਲੋਂ। ਗੱਲਬਾਤ ਉਹਨਾਂ ਦੇ ਪ੍ਰਧਾਨਾਂ ਨਾਲ ਵੀ ਕਰਾਂਗੇ, ਪ੍ਰਸ਼ਾਸਨ ਵੀ ਪੁੱਜਾ ਹੋਇਆ ਹੈ, ਸੋ ਬਣੇ ਰਹੋ ਨਾਲ। ਸੋ ਹਾਰਟ ਦਾ ਪੇਸ਼ੈਂਟ ਹੈਗਾ, ਜਿਹੜੇ ਪੇਸ਼ੈਂਟ ਹੈਗੇ ਨੇ ਉਹਨਾਂ ਨੂੰ ਨਹੀਂ ਰੋਕਿਆ ਗਿਆ, ਉਹਨਾਂ ਨੂੰ ਜਿਹੜਾ ਜਾਣ ਦਿੱਤਾ ਜਾ ਰਿਹਾ। ਜਿਹੜੇ ਕੋਈ ਜ਼ਿਆਦਾ ਗੰਭੀਰ ਮਰੀਜ਼ ਹੈਗੇ ਨੇ ਉਹਨਾਂ ਨੂੰ ਫਿਲਹਾਲ ਜਿਹੜਾ ਹੈ ਨਹੀਂ ਰੋਕਿਆ ਜਾ ਰਿਹਾ। ਸੋ ਵੈਸੇ ਬਾਕੀ ਜਿਹੜੇ ਆਵਾਜਾਈ ਹੈਗੀ ਬੰਦ ਕੀਤੀ ਗਈ, ਪਰ ਜਿਹੜਾ ਸਿਹਤ ਨੂੰ ਲੈ ਕੇ ਕੋਈ ਮਰੀਜ਼ ਹੈ ਜਾਂ ਕੋਈ ਐਂਬੂਲੈਂਸ ਹੈਗੀ, ਉਹਨੂੰ ਨਹੀਂ ਰੋਕਿਆ ਜਾ ਰਿਹਾ। ਸੋ ਇੱਥੇ ਜਿਹੜੇ ਜ਼ਿਆਦਾ ਗੰਭੀਰ ਸਿਹਤ ਪੱਖੋਂ ਹੈਗੇ ਨੇ ਉਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ।
ਇਹ ਕੇਡਰ ਹੈ, ਇਹ ਆਪਣਾ ਸਭ ਤੋਂ ਵੱਧ ਇਸ ਏਰੀਏ ਦਾ ਹੈਗਾ ਹੈ। ਤੇ ਅਸੀਂ ਤੁਹਾਨੂੰ ਵੋਟਾਂ ਵੀ ਕੀਤੀਆਂ, ਅਸੀਂ ਤੁਹਾਡੇ ਸਪੋਰਟ ਵੀ ਕੀਤੀ ਹੈ, ਪਰ ਤੁਸੀਂ ਸਾਡੀ ਕਿਤੇ ਨਾ ਕਿਤੇ ਗੱਲ ਹੱਥ ਬਾਂਹ ਫੜਦੇ ਨਹੀਂ ਨਜ਼ਰ ਆਏ। 3.5 ਸਾਲ ਹੋ ਗਏ।
3.5 ਸਾਲ। ਸਿੱਖਿਆ ਦੇ ਵਿੱਚ ਭਾਵੇਂ ਤੁਸੀਂ ਕਹਿੰਦੇ 52,000 ਪੋਸਟਾਂ ਦਿੱਤੀਆਂ, ਚਲੋ ਅਸੀਂ ਸਵਾਗਤ ਕਰਦੇ ਹਾਂ। ਸਿੱਖਿਆ ਦੇ ਵਿੱਚ ਤੁਹਾਡੀ ਮਾਸਟਰ ਕੇਡਰ ਦੀ ਇੱਕ ਭਰਤੀ ਨਹੀਂ ਆਈ, ਲੈਕਚਰਰ ਕੇਡਰ ਦੀ ਇੱਕ ਭਰਤੀ ਨਹੀਂ ਆਈ। ਹੁਣ ਜਦੋਂ ਅਸੀਂ ਧਰਨਾ ਲਾਉਣ ਜਾਂਦੇ ਹਾਂ, ਮੰਨ ਲਓ ਅੱਜ ਵੀ ਧਰਨਾ ਲਾਉਣਾ ਹੈ, ਵੇਖੋ ਸਾਡੇ ਕੋਲ, ਅਸੀਂ ਜਾਂ ਘਰੇ ਬਹਿ ਜਾਈਏ, 3.5 ਸਾਲ ਹੋ ਗਏ, ਔਰ ਸਾਲ 2 ਸਾਲ ਦਾ ਹੀ ਹੈ, ਉਹ ਐਵਰੇਜ ਹੋਏ ਨੇ ਤੇ ਸਾਡੀਆਂ ਲੱਖਾਂ ਲਾਈਆਂ ਡਿਗਰੀਆਂ ਗਈਆਂ ਪਾਣੀ 'ਚ। ਹੁਣ ਦੂਜੀ ਚੀਜ਼ ਇਹ ਆ ਕਿ ਅਸੀਂ ਟੈਟ ਪਾਸ ਕਰਕੇ, ਸੀਟੈਟ ਪਾਸ ਕਰਕੇ 5-5 ਸਾਲ ਹੋ ਗਏ ਬੈਠੇ ਹੋਏ ਆ। ਹੁਣ ਦੂਜਾ ਜਦੋਂ ਅਸੀਂ ਧਰਨਾ ਲਾਈਦਾ, ਅਸੀਂ ਉੱਥੇ ਰਜੋਤ ਬੈਂਸ ਦੇ ਬੂਹੇ ਧਰਨਾ ਲਾ ਕੇ ਆਏ, ਉਹ ਵੀ ਅੱਗੋਂ ਜਿਵੇਂ ਇੱਕ ਪੂਰੀ ਧੌਂਸ ਵਿਖਾਉਣੀ।
ਮਤਲਬ ਇਹ ਚੀਜ਼ ਤੁਸੀਂ ਦੱਸੋ ਕਿ ਅਸੀਂ ਪਹਿਲੀ ਚੀਜ਼ ਤਾਂ ਧਰਨੇ ਦੇ ਵਿੱਚ ਬਰਖਲਾਫੀ ਕੀ ਆ? ਮਤਲਬ ਅਸੀਂ ਇਹ ਚੀਜ਼ ਕਹਿੰਦੇ ਹਾਂ, ਅਸੀਂ ਮਿਲੇ ਆ ਮੀਟਿੰਗ ਦੇ ਵਿੱਚ ਸਾਨੂੰ, ਜਿੱਥੇ ਕਿ ਉਹ ਪੰਜਾਬ ਦਾ ਸਿੱਖਿਆ ਮੰਤਰੀ ਆ, ਉਹਦੇ ਵਿੱਚ ਸਾਡੇ ਨਾਲ ਆਕੜ ਨਾਲ ਗੱਲ ਕੀਤੀ ਹੈ। ਮਤਲਬ ਸਿੱਖਿਆ ਮੰਤਰੀ ਨੇ ਸਾਨੂੰ ਪੋਸਟਾਂ ਦਿਓ। ਅਸੀਂ ਤਾਂ ਨਹੀਂ, ਅਸੀਂ ਵੇਖੋ, ਅਸੀਂ ਕੋਈ ਰਾਜਨੀਤੀ ਮੰਗਣ ਗਏ ਆ? ਅਸੀਂ ਕੋਈ ਰਾਜਨੀਤੀ ਜਾਂ ਅਸੀਂ ਇਹ ਗੱਲ ਕਹਿੰਦੇ ਆ, ਆਹ ਤੁਹਾਡੇ ਸਾਹਮਣੇ ਕੇਡਰ ਖੜਾ ਹੈ। ਜੇ ਸਿੱਖਿਆ ਪੋਸਟਾਂ ਦੇ ਉੱਤੇ ਰੁਜ਼ਗਾਰ ਤੇ ਕੰਮ ਕਰੋ, ਤੁਹਾਡੇ ਨਾਲ ਚੱਲੋ।
ਤੁਸੀਂ ਇੱਕ ਸਾਡੀ ਰਿਕੁਐਸਟ ਹੈ, ਜੇ ਤੁਹਾਡਾ ਫੋਨ ਸਿੱਖਿਆ ਮੰਤਰੀ ਚੱਕ ਲੈਂਦੇ ਆ, ਉਹਨਾਂ ਨੂੰ ਲਾ ਕੇ ਪੁੱਛੋ, ਮੇਰੇ ਕੋਲ ਕੇਡਰ ਬੈਠਾ ਹੈ, ਇਹਨਾਂ ਦੀ ਮਸਲਾ ਕਦੋਂ ਤੱਕ ਹੱਲ ਹੋਊਗਾ?
ਕਦੋਂ?
ਹਾਂ।
ਤੇ ਨਾਲ ਚੱਲੋ, ਇਸ ਤੋਂ ਬਾਅਦ ਤੁਸੀਂ ਸਾਡੇ ਨਾਲ ਚੱਲੋ।
ਐਮਐਲਏ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦਾ ਤੁਹਾਡੇ ਨਾਲ ਚੱਲਾਂਗੇ।
ਤੁਸੀਂ ਐਂ ਕਰੋ, ਫਿਰ ਮੰਗ ਪੱਤਰ ਦਿਓ, ਮੈਂ ਐਮਐਲਏ ਨੂੰ ਹੁਣੇ ਆਪਾਂ ਭੇਜ ਦਿੰਦੇ ਹਾਂ।
ਨਹੀਂ, ਐਮਐਲਏ ਨਹੀਂ, ਐਮਐਲਏ ਨਹੀਂ, ਤੁਸੀਂ ਸਿੱਖਿਆ
ਹੁਣ ਤੁਸੀਂ ਆਏ ਹੋ, ਤੁਸੀਂ ਸਿੱਖਿਆ ਮੰਤਰੀ ਨੂੰ ਫੋਨ ਲਾਓ। ਤੁਹਾਡੀ ਸਾਡਾ ਮਹੀਨੇ ਨੂੰ ਹੁੰਦਾ ਹੈ, ਦੋ ਨੂੰ ਹੁੰਦਾ ਹੈ, ਸਾਨੂੰ ਪਤਾ ਲੱਗੇ ਕਿੱਥੇ ਤੱਕ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ ਤੇ ਕੀ ਮਸਲਾ ਹੈ ਜੀ?
ਮੇਰਾ ਨਾਮ ਜਸਵੰਤ ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ।
ਜੀ।
ਇਹ ਬੀਐਡ ਦੀ ਜਿਹੜੀ ਅਗਵਾਈ ਆਪਾਂ ਬਿਲਕੁਲ ਆਪ ਖੁਦ ਕਰ ਰਹੇ ਹਾਂ। ਜਿਹੜੇ ਸਾਡੇ ਮਸਲੇ ਹੈ ਲਗਾਤਾਰ ਲਟਕਦੇ ਆਏ ਹੈ। ਜਦੋਂ ਸਰਕਾਰ ਬਣੀ ਹੈ, ਬਿਲਕੁਲ ਵਾਅਦੇ ਕਰਕੇ ਆਈ ਹੈ ਵੀ ਤੁਹਾਡਾ ਜਿਹੜਾ ਮਸਲਾ ਸਿੱਖਿਆ ਨੂੰ ਲੈ ਕੇ, ਸਿਹਤ ਨੂੰ ਲੈ ਕੇ ਜਿਹੜੇ ਤੁਹਾਡੇ ਮਸਲੇ ਹੈ, ਅਸੀਂ ਬਿਲਕੁਲ ਨਜਿੱਠਾਂਗੇ, ਤੁਹਾਡੇ ਮਸਲੇ ਹੱਲ ਕਰਾਂਗੇ। ਪਰ ਜਦੋਂ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਮੀਟਿੰਗਾਂ ਦਿੰਦੇ ਰਹੇ, ਬਿਨਾਂ ਧਰਨਿਆਂ ਤੋਂ ਮੀਟਿੰਗਾਂ ਮਿਲਦੀਆਂ ਰਹੀਆਂ। ਜਦੋਂ ਧਰਨਾ ਅਨਾਉਂਸ ਕਰਦੇ ਸੀ ਤਾਂ ਮੀਟਿੰਗ ਮਿਲ ਜਾਂਦੀ ਸੀ, ਮੀਟਿੰਗ ਕਰਕੇ ਆਉਂਦੇ ਸੀ, ਤੁਹਾਡਾ ਮਸਲਾ ਜਿਹੜਾ 15 ਦਿਨਾਂ ਤੱਕ ਹੱਲ ਕਰ ਦਿੱਤਾ ਜਾਊਗਾ। ਥੋੜ੍ਹਾ ਥੋੜ੍ਹਾ ਸਮਾਂ ਬੀਤਦਾ ਗਿਆ, ਹੌਲੀ ਹੌਲੀ ਜਦੋਂ ਜਿਵੇਂ ਜਿਵੇਂ 2 ਸਾਲ ਕ੍ਰਾਸ ਹੋਏ ਤਾਂ ਮੀਟਿੰਗਾਂ ਇਹਨਾਂ ਨੇ ਮੁਲਤਵੀ ਕਰਨੀ ਸ਼ੁਰੂ ਕਰਤੀਆਂ। ਲਗਭਗ ਸਵਾ ਸਾਲ ਹੋ ਗਿਆ, ਸਿੱਖਿਆ ਮੰਤਰੀ ਨੇ ਪੈਨਲ ਮੀਟਿੰਗ ਨਹੀਂ ਕੀਤੀ। ਤਾਂ ਸਾਨੂੰ ਬੜਾ ਦੁੱਖ ਹੁੰਦਾ ਹੈ ਜਦੋਂ ਅਸੀਂ ਸਰਕਾਰ ਜਿਹੜੀ ਚੁਣ ਕੇ ਲਿਆਂਦੀ ਹੈ, ਬਿਲਕੁਲ ਸਾਰਾ ਜਿੰਨਾ ਬੀਐਡ ਕੇਡਰ ਹੈ, ਈਟੀਟੀ ਕੇਡਰ ਹੈ, ਸਾਰਾ ਜਿਹੜੇ ਇਹਨਾਂ ਦੇ ਨਾਲ ਤਬਕਾ ਹੁੰਦਾ ਸੀ, ਤਾਂ ਅੱਜ ਇਹਨਾਂ ਦੇ ਵਿੱਚ ਇਹੀ ਰੋਸ਼ ਹੈ ਵੀ ਸਾਡੀਆਂ ਜਿਹੜੀਆਂ ਦੋ ਚਾਰ ਮੰਗਾਂ ਹੈਗੀਆਂ, ਉਹ ਹੱਲ ਕੀਤੀਆਂ ਜਾਣ। ਬੇਰੁਜ਼ਗਾਰੀ ਦਾ ਜਿਹੜਾ ਤੁਸੀਂ ਲਗਾਤਾਰ ਢੰਡੋਰਾ ਪਿੱਟ ਰਹੇ ਹੋ ਵੀ ਅਸੀਂ 54,000, 53,000 ਤਾਂ ਨੌਕਰੀਆਂ ਦੇ ਦਿੱਤੀਆਂ। ਵੇਖੋ, ਉਹ 53, 54,000 ਜਿਹੜੀਆਂ ਵੈਕੰਸੀਆਂ ਹੈ, ਉਹ ਪਿਛਲੀ ਸਰਕਾਰ ਦੀਆਂ ਹੈਗੀਆਂ। ਜਿਵੇਂ ਉਹ ਨਲਾਇਕੀਆਂ ਕਰਦੀ ਹੁੰਦੀ ਸੀ ਵੀ ਭਰਤੀਆਂ ਕੱਢ ਦਿਓ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਅਗਲੇ ਕਰਨਗੇ, ਤਾਂ ਉਸੇ ਤਰ੍ਹਾਂ ਜਿਹੜਾ ਹੁਣ ਸ਼ਡਿਊਲ ਜਾਰੀ ਹੋਣ ਜਾ ਰਿਹਾ ਹੈ, ਉਸੇ ਬਿਲਕੁਲ ਸੇਮ ਆ ਰਹੀ ਹੈ ਕੰਡੀਸ਼ਨ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਭਰਤੀਆਂ ਜਾਰੀ ਕਰਾਂਗੇ, ਤਾਂ ਅਗਲੀ ਸਰਕਾਰ ਬਿਲਕੁਲ ਇਹਨੂੰ ਕਿਤੇ ਨਾ ਕਿਤੇ ਨਜਿੱਠੂਗੀ। ਤਾਂ ਸਾਨੂੰ ਡਰ ਹੈ, ਇਹੀ ਸਟੇਜਾਂ ਤੋਂ ਕਹਿੰਦੇ ਹੁੰਦੇ ਸੀ ਵੀ ਅਸੀਂ ਜਿਹੜੀਆਂ ਭਰਤੀਆਂ ਹਰ ਸਾਲ ਦਿਆ ਕਰਾਂਗੇ, ਤੁਹਾਡਾ ਨੋਟੀਫਿਕੇਸ਼ਨ ਜਾਰੀ ਕਰ ਦਿਆ ਕਰਾਂਗੇ ਵੀ ਤੁਹਾਨੂੰ ਹਰ ਸਾਲ ਨੌਕਰੀ ਦਿੱਤੀ ਜਾਊਗੀ, ਹਰ ਸਾਲ ਤੁਹਾਨੂੰ ਭਰਤੀ ਦਿੱਤੀ ਜਾਊਗੀ। ਨਾ ਸਾਡਾ ਈਟੀਟੀ ਦੇ ਵਿੱਚ ਕੋਈ ਵੈਕੰਸੀ ਆਊਟ ਕੀਤੀ ਹੈ, ਨਾ ਸਾਡਾ ਮਾਸਟਰ ਕੇਡਰ ਦੇ ਵਿੱਚ, ਨਾ ਲੈਕਚਰਰ ਦੇ ਵਿੱਚ।
ਵੈਕੈਂਸੀ ਲਗਭਗ ਜਿਹੜੀ ਲੈਕਚਰਰ ਦੀ ਇਸ ਮੌਜੂਦਾ ਹਾਲਤ ਦੇ ਵਿੱਚ ਲੈਕਚਰਰ ਦੀ 6000 ਖਾਲੀ ਹੈ। ਤਾਂ ਉਹਦੇ ਵਿੱਚ ਜਿਹੜੇ ਇਹਨਾਂ ਦੇ ਰੂਲ ਬਣਾਏ ਆ, ਅਮੈਂਡਮੈਂਟ ਕੀਤੀ ਹੋਈ ਹੈ 75-25 ਦੇ ਹਿਸਾਬ ਨਾਲ, ਸਾਡੀਆਂ 24-2500 ਪੋਸਟਾਂ ਕੱਲੀਆਂ, 3000 ਪੋਸਟ ਕੱਲੀ ਲੈਕਚਰਰ ਦੀ ਬਣਦੀ ਹੈ, ਉਹ ਖਾਲੀ ਹੈ, ਉਹ ਨਹੀਂ ਦੇ ਰਹੇ। ਜਿਹੜਾ 15,000 ਪੋਸਟ ਖਾਲੀ ਮਾਸਟਰ ਕੇਡਰ ਦੀ ਹੈ, ਉਹ ਖਾਲੀ ਪੜੀ ਹੈ, ਉਹ ਨਹੀਂ ਮਿਲੀ ਸਾਨੂੰ ਅਜੇ ਤੱਕ। ਤਾਂ ਜਿਹੜਾ ਈਟੀਟੀ ਦਾ, ਉਹ ਅਜੇ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਸਿੱਖਿਆ ਨੂੰ ਲੈ ਕੇ ਲੰਬੇ ਲੰਬੇ ਵੱਡੇ ਵੱਡੇ ਵਾਅਦੇ ਕਰਕੇ ਆਏ ਹੈ, ਪਰ ਸਿੱਖਿਆ ਕਿਤੇ ਨਾ ਕਿਤੇ ਇਹਨਾਂ ਦੀ ਲਟਕਦੀ ਨਜ਼ਰ ਆਈ ਹੈ। ਸਿੱਖਿਆ ਕ੍ਰਾਂਤੀ ਜਿਹੜੀ ਉਹ ਉਹਨਾਂ ਦੀ ਗਰਾਊਂਡ ਲੈਵਲ ਤੇ ਨਹੀਂ ਹੈਗੀ, ਉਹ ਇਸ਼ਤਿਹਾਰਾਂ ਦੇ ਵਿੱਚ ਆਈ ਹੈ। ਤੁਸੀਂ ਵੇਖਿਆ ਲਗਾਤਾਰ ਵਿਰੋਧ ਕਰਦੇ ਰਹੇ ਆ ਬੇਰੁਜ਼ਗਾਰ, ਪਰ ਇਹਨਾਂ ਦੀ ਮੰਗਾਂ ਹੱਲ ਨਹੀਂ ਹੋਈਆਂ। ਤਾਂ ਇਹੀ ਹੈ ਵੀ ਇਹਨਾਂ ਨੇ ਵਿਸ਼ਵਾਸਨ ਦਿੱਤਾ ਹੈ ਵੀ 6 ਤਰੀਕ ਨੂੰ ਤੁਹਾਡੀ ਜਿਹੜੀ ਸਿੱਖਿਆ ਮੰਤਰੀ ਦੇ ਨਾਲ ਜਾ ਕੇ ਗੱਲਬਾਤ, ਵੀ ਤੁਹਾਡਾ ਪੈਨਲ ਬਿਠਾ ਕੇ ਗੱਲਬਾਤ ਕੀਤੀ ਜਾਊਗੀ ਵੀ ਇਹਨਾਂ ਦੀ ਮਸਲਾ ਕਦੋਂ ਹੱਲ ਹੋ ਰਿਹਾ ਹੈ, ਕਦੋਂ ਹੋ ਰਿਹਾ ਹੈ ਤੇ ਕਦੋਂ ਭਰਤੀ ਆ ਰਹੀ ਹੈ, ਮਾਸਟਰ ਕੇਡਰ ਕਦੋਂ ਆ ਰਿਹਾ, ਲੈਕਚਰਰ ਕਦੋਂ ਆ ਰਿਹਾ ਹੈ ਤੇ ਜਿਹੜਾ 55% ਹੈ, ਬੇਤੁਕੀ ਸ਼ਰਤ ਹੈ, ਉਹ ਕਦੋਂ ਰੱਦ ਹੋ ਰਹੀ ਹੈ। ਤਾਂ ਇਹ ਸਾਡੀਆਂ ਜਿਹੜੀਆਂ ਚਾਰ ਪੰਜ ਮੰਗਾਂ, ਉਮਰ ਹੱਦ ਹੈ, ਜਿਹੜੇ ਇਹਨਾਂ ਦੀ ਉਮਰ ਦੇ ਜਾਂ ਇਹਨਾਂ ਦੀ ਜਿਹੜੀ ਸਰਕਾਰ ਦੇ ਵਿੱਚ ਉਮਰ ਹੱਦ ਕ੍ਰਾਸ ਕੀਤੀ ਹੈ, ਉਹਨਾਂ ਨੂੰ ਵਨ ਟਾਈਮ ਕਦੋਂ ਦੇ ਰਹੇ ਹੈ? ਤੇ ਇਹ ਸਾਡੀਆਂ ਮੰਗਾਂ ਹੈ।
ਪ੍ਰਧਾਨ ਸਾਹਿਬ, ਕਿਸ ਮਸਲੇ ਨੂੰ ਲੈ ਕੇ PTS ਹੈ, ਟੈਟ ਪਾਸ ਅਧਿਆਪਕ ਜਿਹੜੇ ਨੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਦਰਾਂ ਮੂਹਰੇ ਹਾਈਵੇ ਜਾਮ ਕੀਤਾ ਹੋਇਆ ਹੈ, ਕੀ ਕਾਰਨ ਮੰਨਦੇ ਹੋ?
ਅਸੀਂ ਇਹ ਅੱਜ ਜਿਹੜਾ ਬੇਰੁਜ਼ਗਾਰ ਬੀਐਡ ਟੈਟ ਪਾਸ ਅਧਿਆਪਕ ਯੂਨੀਅਨ ਵੱਲੋਂ ਅੱਜ ਪੰਜਾਬ ਦੇ ਵਿੱਚ ਦੋ ਥਾਵਾਂ ਦੇ ਉੱਤੇ ਧਰਨੇ ਦਿੱਤੇ ਗਏ ਆ।
ਜੀ ਜੀ।
ਆਪਣੀ ਜਿਹੜਾ ਇਹ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੇ ਆ ਪਿਛਲੇ 3.5 ਸਾਲਾਂ ਤੋਂ।
ਜੀ ਜੀ।
ਇਹਨਾਂ ਦੀਆਂ ਪੋਸਟਾਂ ਨਹੀਂ ਕੱਢੀਆਂ ਜਾ ਰਹੀਆਂ।
ਜੀ ਜੀ।
ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਹਨਾਂ ਦੀ ਹਮਾਇਤ ਦੇ ਵਿੱਚ ਅੱਜ ਇੱਥੇ ਆਏ ਆ। ਅਸੀਂ ਇਹ ਸਮਝਦੇ ਹੈਗੇ ਆ ਵੀ ਜਿਹੜਾ ਇਹ ਸਮੁੱਚਾ ਵਰਤਾਰਾ ਹੈਗਾ ਕਾਰਪੋਰੇਟ ਦਾ, ਇਹ ਇਕੱਲੇ ਕਿਸੇ ਇੱਕ ਸੈਕਟਰ ਦੇ ਉੱਤੇ ਇਹਦਾ ਹਮਲਾ ਨਹੀਂ ਹੈ। ਇਹ ਕਿਸਾਨੀ ਦੇ ਉੱਤੇ ਹਮਲਾ ਹੈਗਾ, ਇਹ ਪਰਚੂਨ ਦੇ ਖੇਤਰ ਦੇ ਉੱਤੇ ਹਮਲਾ ਹੈਗਾ, ਇਹ ਜਿਹੜਾ ਸਰਵਿਸ ਦੇ ਵਿੱਚ ਵੀ ਜਿਹੜੇ ਇਹ ਮਤਲਬ ਇੱਧਰ ਵੀ ਹਮਲਾ ਹੈ। ਜੀ। ਉਹ ਇਹ ਉਹਦੇ ਤੋਂ ਬਚੇ ਨਹੀਂ ਹੋਏ ਹੈਗੇ। ਇਹ ਜਿਹੜੀਆਂ ਕਾਰਪੋਰੇਟ ਪੱਖੀ, ਸਾਮਰਾਜ ਪੱਖੀ ਨੀਤੀਆਂ ਦਾ ਸਿੱਟਾ ਹੈਗਾ ਵੀ ਜਿਹੜਾ ਇੱਥੋਂ ਦਾ ਪ੍ਰਬੰਧ ਇਹ ਚਾਹੁੰਦਾ ਹੈਗਾ ਵੀ ਬਿਲਕੁਲ ਸਾਰਾ ਕੁਝ ਪ੍ਰਾਈਵੇਟ ਕਰ ਦਿੱਤਾ ਜਾਵੇ। ਲਗਾਤਾਰ ਅਦਾਰਿਆਂ ਦੇ ਵਿੱਚ ਛਾਂਟਾ ਛਟਾਈ ਹੋ ਰਹੀ ਹੈਗੀ ਆ ਤੇ ਜਿਸ ਦਾ ਸੰਤਾਪ ਇੱਥੇ ਸਾਡੇ ਦੇਸ਼ ਦੇ ਵਿੱਚ ਇਹ ਕਿਹਾ ਜਾਂਦਾ ਵੀ ਭਾਰਤ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਬੇਰੁਜ਼ਗਾਰ ਨੌਜਵਾਨਾਂ ਦੀ ਫੌਜ ਹੈਗੀ ਆ, ਇਹ ਲਗਾਤਾਰ ਵੱਧ ਰਹੀ ਹੈਗੀ ਆ, ਇਹ ਉਹਨਾਂ ਨੀਤੀਆਂ ਦਾ ਸਿੱਟਾ।
ਪ੍ਰਧਾਨ ਸਾਹਿਬ, ਦੇਖੋ, ਜੇ ਆਪਾਂ ਗੱਲ ਕਰੀਏ, ਪਿੱਛੇ 5 ਸਾਲ ਜਿਹੜੀ ਹੈ ਕਾਂਗਰਸ ਸਰਕਾਰ ਰਹਿ ਕੇ ਗਈ ਹੈ, ਜੋ ਵਾਅਦੇ ਉਹਨਾਂ ਕੀਤੇ ਸੀ, ਅੱਜ ਵੀ ਉਹੀ ਵਾਅਦੇ ਕੀਤੇ ਜਾ ਰਹੇ ਨੇ। ਲੋਕ ਸੜਕਾਂ ਤੇ ਅੱਜ ਵੀ ਨੇ, ਉਦੋਂ ਵੀ ਸੀ, ਅੱਜ ਵੀ ਨੇ। ਕੋਈ ਬਦਲਾਅ ਆਇਆ?
ਬਦਲਾਵ ਇਹਦੇ 'ਚ ਕੀ ਆਉਣਾ ਸੀ ਜੀ, ਕਿਉਂਕਿ ਇਹ ਜਿੰਨੀਆਂ ਵੀ ਹਾਕਮ ਜਮਾਤਾਂ ਹੈਗੀਆਂ, ਇਹ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਦੇ ਮਾਮਲੇ ਦੇ ਉੱਤੇ ਇੱਕਮਤ ਹੈਗੀਆਂ। ਇਸ ਕਰਕੇ ਜੋ ਕੁਝ ਉਹਨਾਂ ਨੇ ਕੀਤਾ ਸੀ, ਸਿਰਫ ਪੱਗਾਂ ਦੇ ਰੰਗ ਬਦਲੇ ਹੈਗੇ ਆ। ਲੋਕਾਂ ਦੇ ਜਿਹੜਾ ਜੀਵਨ ਦੇ ਵਿੱਚ ਕੋਈ ਸੁਧਾਰ ਨਹੀਂ ਆ ਰਿਹਾ, ਲੋਕਾਂ ਦੇ ਜਿਹੜੇ ਮੰਗਾਂ ਮਸਲੇ ਜਿਉਂ ਦੇ ਤਿਉਂ ਹੋ ਰਹੇ ਹੈਗੇ ਆ। ਹੁਣ ਤਾਂ ਇਹ ਲੱਗ ਰਿਹਾ ਹੈਗਾ ਵੀ ਸ਼ਾਇਦ ਥੋੜ੍ਹੇ ਸਮੇਂ ਦੇ ਵਿੱਚ ਇਕੱਲੀ ਸਰਕਾਰ ਹੀ ਸਰਕਾਰੀ ਰਹਿ ਜੂਗੀ। ਅਦਾਰੇ ਤਾਂ ਸਾਰੇ ਹੀ ਇਹ ਪ੍ਰਾਈਵੇਟ ਕਰ ਰਹੇ ਆ, ਚਾਹੇ ਬਿਜਲੀ ਬੋਰਡ ਦੇ ਅਦਾਰਿਆਂ ਦੇ ਵਿੱਚ ਪ੍ਰਾਈਵੇਟ ਦਾ ਵੱਡਾ ਬੋਲਬਾਲਾ ਹੈਗਾ। ਇਸ ਤਰ੍ਹਾਂ ਜਿਹੜੇ ਐਜੂਕੇਸ਼ਨ ਦੇ ਵਿੱਚ ਜਿਹੜੇ ਪਿਛਲੇ ਸਮੇਂ ਦੌਰਾਨ ਅਸੀਂ ਕੈਪਟਨ ਸਰਕਾਰ ਦੇ ਦੌਰਾਨ ਦੇਖਿਆ ਸੀ ਵੀ ਜਿਹੜੇ 800 ਸਰਕਾਰੀ ਸਕੂਲ ਬੰਦ ਹੋਏ ਸੀ, ਲਗਾਤਾਰ ਉਹ ਹੁਣ ਇੱਥੇ ਬੰਦ ਹੋਣ ਵਾਲੇ ਪਾਸੇ ਵਧ ਰਿਹਾ ਹੈਗਾ। ਜਿਹੜਾ PM ਸ਼੍ਰੀ ਯੋਜਨਾ ਲਾਗੂ ਕੀਤੀ ਹੈ ਕੇਂਦਰ ਨੇ ਤੇ ਪੰਜਾਬ ਸਰਕਾਰ ਨੇ ਉਹਨੂੰ ਹੁੱਬ ਕੇ ਲਾਗੂ ਕੀਤਾ ਹੈਗਾ, ਕੀ ਉਹ ਪ੍ਰਾਈਵੇਟੇਸ਼ਨ ਵਾਲੀ ਦਿਸ਼ਾ ਨਹੀਂ ਲੈ ਰਹੀ ਇੱਥੇ ਆਮ ਆਦਮੀ ਪਾਰਟੀ?
ਜੀ, ਜੀ। ਹਾਂਜੀ, ਚੇਅਰਮੈਨ ਸਾਹਿਬ, PS TET pass ਅਧਿਆਪਕਾਂ ਨੇ ਵਿਧਾਇਕ ਜੋ ਗੋਲਡੀ ਕੰਬੋਜ ਦੇ ਦਰਾਂ ਮੂਹਰੇ ਧਰਨਾ ਲਾਇਆ ਹੈ।
ਹਾਂ।
ਕੀ ਕਾਰਨ ਹੈ ਤੇ ਕੀ ਗੱਲ ਹੋਈ ਹੈ ਤੁਹਾਡੀ ਧਰਨਾ ਪ੍ਰਦਰਸ਼ਨਕਾਰੀਆਂ ਦੇ ਨਾਲ?
ਮੈਂ ਬਤੌਰ ਚੇਅਰਮੈਨ ਮਾਰਕੀਟ ਕਮੇਟੀ ਜਲਾਲਾਬਾਦ, ਮੈਨੂੰ ਟੈਲੀਫੋਨ ਗਿਆ ਜੀ ਕਿ ਬੱਚਿਆਂ ਨੇ, ਟੈਟ ਪਾਸ ਵਾਲਿਆਂ ਨੇ, ਬੇਰੁਜ਼ਗਾਰ ਬੱਚਿਆਂ ਨੇ ਸੜਕ ਜਾਮ ਕੀਤੀ ਤੇ ਧਰਨਾ MLA ਦੀ ਕੋਠੀ ਸਾਹਮਣੇ ਲਾਇਆ। ਔਰ ਮੈਂ ਉਸੇ ਵੇਲੇ ਤੁਰੰਤ ਜਿਉਂ ਮੈਨੂੰ ਪਤਾ ਲੱਗਿਆ, ਮੈਂ ਪਹੁੰਚਿਆ।
ਉਹਦੀ ਮੀਟਿੰਗ ਆਪਾਂ ਨੂੰ ਸਬ ਕਮੇਟੀ
ਜੀ, ਜੀ।
ਤੇ ਮੈਂ ਇਹ ਬੇਨਤੀ ਕਰਨ ਲੱਗਿਆ, ਮੈਂ ਉਹਨਾਂ ਦੇ ਪ੍ਰਧਾਨ ਦੇ ਨਾਲ MLA ਦੀ ਗੱਲ ਕਰਾਤੀ। ਉਹਨਾਂ ਨੇ 6 ਤਰੀਕ ਦਾ ਟਾਈਮ ਦੇ ਦਿੱਤਾ ਜੀ ਵੀ 6 ਤਰੀਕ ਨੂੰ ਆ ਜਾਓ ਮੇਰੇ ਕੋਲ, ਬਹਿ ਕੇ ਸਾਰੀ ਗੱਲਬਾਤ ਜਿਹੜੀ ਏ ਆਪਾਂ ਕਰ ਲੈਂਦੇ ਆਂ। ਜੀ। ਤੇ ਉਸ ਤੋਂ ਬਾਅਦ ਜੇ ਲੋੜ ਹੋਈ ਤਾਂ ਉਹ ਨਾਲ ਵੀ ਚਲੇ ਜਾਣਗੇ।
ਚੇਅਰਮੈਨ ਸਾਹਿਬ, ਇਹਨਾਂ ਨੇ ਮੰਗਾਂ ਕਿਹੜੀਆਂ ਕਿਹੜੀਆਂ ਨੇ ਜਿਹੜੀਆਂ ਤੁਹਾਨੂੰ ਗਿਣਾਈਆਂ ਹੋਣਗੀਆਂ?
ਦੋ ਯੂਨੀਅਨਾਂ ਦਾ ਨਾਂ ਲੈ ਲਓ ਜੀ।
ਦੋਵੇਂ ਜਿਹੜੀਆਂ ਯੂਨੀਅਨ ਨੇ, ਇੱਕ ਤਾਂ ਬੇਰੁਜ਼ਗਾਰ ਪਾਸ ਆਰਟ ਐਂਡ ਕਰਾਫਟ ਸੰਘਰਸ਼ ਯੂਨੀਅਨ ਪੰਜਾਬ।
ਅੱਛਾ ਜੀ।
ਟੈਟ ਪਾਸ ਜਿਹੜੇ ਨੇ, ਇੱਕ ਆ ਹੈਗੇ ਨੇ ਬੀਐਡ। ਜੀ। ਬੇਰੁਜ਼ਗਾਰ ਬੀਐਡ ਟੈਟ ਪਾਸ ਅਧਿਆਪਕ ਯੂਨੀਅਨ। ਜੀ। ਇਹਨਾਂ ਦੋਨਾਂ ਦੀਆਂ ਜਿਹੜੀਆਂ ਨੇ, ਇਹੀ ਹੈ ਭਰਤੀ ਦੇ ਸੰਬੰਧ ਵਿੱਚ ਤਾਂ ਪਤਾ ਹੀ ਹੈ ਤੁਹਾਨੂੰ ਵੀ ਸਾਰਿਆਂ ਨੂੰ, ਮੈਨੂੰ ਵੀ ਪਤਾ ਹੈ ਵੀ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ ਹੈ।
ਜੀ, ਜੀ।
ਰੁਜ਼ਗਾਰ ਮਿਲੇ ਤਾਂ ਜੋ ਜੇ ਕੋਈ ਓਵਰ ਏਜ ਹੋ ਰਿਹਾ ਹੈ ਜਾਂ ਕਿਸੇ ਦੇ ਘਰ ਦੇ ਕੰਮਕਾਰ ਨੇ ਜਿਹੜੇ, ਜੀ, ਜੀ। ਉਹ ਵਿਚਾਰੇ ਕਰ ਸਕਣ। ਤੇ ਮੇਰੀ ਵੀ ਬੇਨਤੀ ਹੈ ਸਰਕਾਰ ਨੂੰ ਵੀ ਵੱਧ ਤੋਂ ਵੱਧ ਦੇਖੋ, ਹਾਲੇ 3 ਸਾਲ ਹੋਏ ਨੇ, 3 ਸਾਲਾਂ ਦੇ ਵਿੱਚ 60,000 ਬੱਚਿਆਂ ਨੂੰ ਨੌਕਰੀ ਦਿੱਤੀ ਗਈ।
ਜੀ, ਜੀ। ਜੀ, ਜੀ।
ਇੱਕ ਇੱਕ ਬੱਚਿਆਂ ਨੇ ਦੋ ਦੋ ਤਿੰਨ ਤਿੰਨ ਨੌਕਰੀਆਂ ਛੱਡ ਕੇ ਫਿਰ ਉਹ ਲੱਗੇ।
ਜੀ, ਜੀ।
ਇੱਕ ਇੱਕ ਪਿੰਡ ਦੇ ਵਿੱਚ ਦੋ, ਤਿੰਨ, ਚਾਰ, ਕੋਈ ਨਾ ਕੋਈ ਪੰਜ, ਕਿਸੇ ਨਾ ਕਿਸੇ ਮੁਹੰਮਦੇ ਵਾਲੇ ਜਾ ਕੇ ਵੇਖੋ, ਉੱਥੇ ਇੰਨੇ ਬੱਚੇ ਲੱਗੇ ਨੇ।
ਜੀ, ਜੀ।
ਛੋਟੇ ਛੋਟੇ ਪਿੰਡ 'ਚ।
ਜੀ, ਜੀ।
ਅਸੀਂ ਪਿੰਡ ਪਿੰਡ ਜਾਂਦੇ ਹਾਂ, ਲੱਗੇ ਨੇ ਬੱਚੇ। ਜੀ। ਪਰ ਇਹਨਾਂ ਵਿਚਾਰਿਆਂ ਦੀ ਵੀ ਜਿਹੜੀ ਮੰਗ ਹੈ, ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਇਹ ਵੀ ਆਪਾਂ ਮੰਗ ਇਹਨਾਂ ਦੀ ਜਲਦ ਤੋਂ ਜਲਦ ਪੂਰੀ ਕਰੀਏ, ਤਾਂ ਜੋ ਇਹਨਾਂ ਨੂੰ ਪਰੇਸ਼ਾਨੀ। ਮੈਂ MLA ਦੇ ਥਰੂ ਇਹ ਗੱਲ ਜਿਹੜੀ ਹੈ ਨਾ ਪਹੁੰਚਾਵਾਂਗਾ।